ਪਿੱਛੇ ਵੱਜੀ ਆ ਬਈ 4 ਰਨ।
ਨਹੀਂ ਆਇਆ, ਸ਼ੋਅ ਨਹੀਂ ਹੋਇਆ ਬਈ, ਨਹੀਂ ਆਇਆ ਸ਼ੋਅ।
ਅੰਪਾਇਰਾਂ ਦਾ ਫੈਸਲਾ ਅੰਤਿਮ ਫੈਸਲਾ ਹੋਊਗਾ।
ਇਧਰੋਂ ਤਾਂ ਦੇ ਹੋ ਗਿਆ।
ਜ਼ੀਰੋ ਸ਼ੁਰੂ ਹੋ ਗਿਆ, ਤੂੰ ਸਕੋਰ ਬੋਰਡ ਲਾ।
ਉਧਰਲੇ ਪਾਸੇ ਕਹਿੰਦੇ ਚੋਬਰ ਨੇ ਪਹਿਲੀ ਬਾਲ ਤੇ ਆਪਦੀ ਟੀਮ ਨੂੰ
ਨਹੀਂ ਲੱਗ।
ਓ,
4 ਰਨ ਦੇ ਵਾਧੇ ਜਿਹੜੇ ਕਰਤੇ ਆ।
ਕਿੰਨਾ ਸੀ?
ਗਲਤ ਲਾ।
ਗਿੱਦੜਬਾਹਾ ਵਾਲੇ ਬਈ ਐਂਟਰੀ ਪੈਂਡਿੰਗ ਆ, ਗਿੱਦੜਬਾਹਾ ਵਾਲਿਆਂ ਦੀ ਟੀਮ ਬਈ ਆਂਦੇ ਦੀ ਐਂਟਰੀ ਕਰਾ ਜੇ।
ਮੈਂ ਮਾੜਾ ਧਿਆਨ ਰੱਖੀ।
69 ਇੰਨਾ ਹੀ ਸੀ, ਪਤਾ ਨਹੀਂ 80 ਬਾਈ,
ਉਧਰਲੇ ਪਾਸੇ ਕਹਿੰਦੇ ਮੁੰਡਾ ਬਾਲਾਂ ਵੀ ਤਣ ਤਣ ਪਾਉਂਦਾ, ਬਾਲਾਂ ਕਹਿੰਦੇ ਸਿਰੇ ਦੀਆਂ ਪਾਉਂਦਾ। ਸਿਮਰਜੀਤ ਭਰਾ ਪੋਲਾ ਬਾਈ ਜਗਮੀਤ ਬਾਈ ਨਾਲ ਗੱਲ ਕਰ ਲੈ।
80 ਬਾਈ ਸੀ, ਇਦਾਂ ਦਾ ਕੁਛ ਸੀ ਮੇਰੇ ਹਿਸਾਬ ਨਾਲ। ਲਾ ਕੇ ਵੇਖਾਂ 80 ਬਾਈ। ਕਿੰਨੀਆਂ ਵੀਰੇ, ਚਾਰ ਬਾਲਾਂ ਹੋਈਆਂ?
ਧਿਆਨ ਰੱਖੀ ਬਈ ਮਾੜਾ ਜਿਹਾ।
ਆ 15 ਨੰਬਰ ਜਰਸੀ ਵਾਲਾ ਮੇਰਾ ਭਰਾ ਬਾਲ ਕਰਾ ਰਿਹਾ। ਉਧਰਲੇ ਪਾਸੇ ਕਹਿੰਦੇ ਬੌਲਾਂ ਸਿਰੇ ਦੀਆਂ ਪਾ ਰਿਹਾ। ਲੈ ਵੀ ਮੁੰਡੇ ਅਪੀਲ ਕਰਦੇ ਆ ਪਰਤੇ, ਕਹਿੰਦੇ ਪਰਤ ਪਾਈ ਬਾਈ ਦਾ ਫੈਸਲਾ ਅੰਤਿਮ ਫੈਸਲਾ ਹੀ ਹੋਣਾ।
ਬ੍ਰਾਈਟਨੈਸ ਵਧਾ ਲਾ ਥੋੜੀ ਜਿਹੀ,
ਬ੍ਰਾਈਟਨੈਸ ਫੁੱਲ।
ਕੈਂਸਲ ਕਰ ਲਾ, ਨਹੀਂ ਤਾਂ ਕਰਕੇ ਦੁਬਾਰਾ ਚਲਾ ਲਾ।
ਕੈਂਸਲ ਕਿੱਥੋਂ ਹੋਣਾ?
ਇਹ ਤਾਂ ਸਿੱਧਾ ਚੱਲਣ ਦੀ ਏ।
ਉਧਰਲੇ ਪਾਸੇ ਕਹਿੰਦੇ 4 ਰਨ ਆਪਦੀ ਟੀਮ ਦੇ ਲਈ ਚੋਬਰ ਨੇ ਹੋਰ ਜੋੜ ਦਿੱਤੇ ਆ।
ਫਿਰ ਰਹਿਣ ਦਾ ਇੱਧਰ ਸਕੋਰ ਬੋਰਡ
4 ਰਨ ਜਿਹੜੇ ਚੋਬਰ ਨੇ ਹੋਰ ਜੋੜ ਦਿੱਤੇ ਆ।
ਦੱਸੀ,
ਦੁਬਾਰਾ ਬਣਾਉਣਾ। ਉਧਰ ਮਾੜਾ ਧਿਆਨ ਰੱਖੀ।
ਉਧਰ ਦਾ ਧਿਆਨ ਨਹੀਂ।
ਬਈ ਗਿੱਦੜ ਵਾਲਿਆਂ ਨੂੰ ਲਾਸਟ ਵਾਰੀ ਕਹਿ ਰਿਹਾ ਬਾਈ ਵੀ ਐਂਟਰੀ ਪੈਂਡਿੰਗ ਆ ਬਾਈ ਯਾਰ, ਆਪਦੀ ਐਂਟਰੀ ਕਰਾ ਜਾਓ ਯਾਰ। ਤੁਸੀਂ ਆਪ ਸਿਆਣੇ ਹੋ ਯਾਰ ਬਾਈ ਯਾਰ, ਇਹੋ ਜਿਹੇ ਕੰਮ ਆਪਦੇ ਪਹਿਲਾਂ ਹੀ ਕਰਦਿਆ ਕਰੋ ਬਾਈ ਯਾਰ। ਐਂਟਰੀ ਪੈਂਡਿੰਗ ਆ, ਐਂਟਰੀ ਕਰਾ ਜਾਓ ਮੇਰਾ ਵੀਰ। ਉਧਰਲੇ ਪਾਸੇ ਓ ਵਾਹ ਓ ਚੋਬਰਾ, ਓ ਵਾਹ ਓ ਚੋਬਰਾ, ਓ ਵਾਹ ਓ ਚੋਬਰਾ, ਆਪਦੀ ਟੀਮ ਦੇ ਲਈ 6 ਰਨਾਂ ਦਾ ਵਾਧਾ ਕਰਤਾ ਏ।
ਹਾਂ,
ਕਿੰਨੇ ਹੋ ਗਏ ਸਕੋਰ? ਕਿੰਨੇ ਹੋ ਗਏ ਬਈ?
ਲੈ ਵੀ ਫੀਲਡਿੰਗ ਵਾਲਿਓ, ਇਹ ਮੁੰਡੇ ਨੂੰ ਸਮਝਾ ਦਿਓ, ਜੇ ਮੈਚ ਜਿੱਤਣਾ ਤਾਂ ਬਾਲਾਂ ਤੁੰਨ ਕੇ ਪਾਉਣੀਆਂ ਪੈਣਗੀਆਂ, ਬਾਲਾਂ ਸਿਰੇ ਦੀਆਂ ਪਾਉਣੀਆਂ ਪੈਣਗੀਆਂ, ਗੱਲਾਂ ਬਾਤਾਂ ਫੇਰ ਟਿਕਾਣੇ ਹੋਣਗੀਆਂ।
ਇੱਥੇ ਮੈਂ ਤਾਂ ਕਹਿੰਦਾ ਯਾਰ ਸਕੋਰ ਬੋਰਡ ਦੀ ਬੰਦਾ ਫਾਲਤੂ ਨਹੀਂ ਹੈਗਾ, ਬੰਦਾ ਭਾਗਾ ਆਪਾਂ ਆਪ ਹੀ ਜਲਦੀ ਗੁਰਦੁਆਰੇ ਖਾ ਕੇ ਆਉਣਾ ਰੋਟੀ।
ਆਹਾ ਹਾ, ਮੇਰੇ ਭਰਾ ਕਾਲੀ ਦਾ ਵੀ ਬਹੁਤ ਵੱਡਾ ਧੰਨਵਾਦ ਹੈ।
ਵੇਖ ਲੈਂਦੇ ਆ, ਐਵੇਂ ਛੱਡ ਦਈਏ, ਚੱਲਦਾ ਐਵੇਂ ਹਨਾ।
ਉਹ ਲੋ ਬੰਦ ਹੋ ਜਾਣਾ ਮੁੜ ਕੇ। ਮੇਰੇ ਬੈਟਿੰਗ ਜਾਣਾ ਕਿ ਵੈਸੇ ਹੀ ਖੜੇ ਆ?
ਬੈਠੀ
ਕੋਈ ਬੰਦਾ ਹੈ ਨਹੀਂ ਯਾਰ, ਅਸੀਂ ਰੋਟੀ ਖਾ ਕੇ ਆਉਣਾ।
ਮੇਰਾ ਭਰਾ ਪੱਟੀ ਇੱਥੋਂ ਇੱਕ ਕੈਂਪਰ ਲਿਆਵੇ, ਕਮੇਟੀ ਵਾਲਿਆਂ ਕੋਲ ਕੈਂਪਰ ਪੁੱਜਦਾ ਕਰ ਦੇ। ਬਈ ਅੰਮ੍ਰਿਤਪਾਲ, ਬਈ ਮੋਟਾ, ਕਮੇਟੀ ਵਾਲਿਆਂ ਕੋਲੇ ਕੈਂਪਰ ਪੁੱਜਦਾ ਕਰ ਦੇ।
ਕਿੰਨੇ ਸਕੋਰ ਹੋ ਗਏ?
14 ਹੀ ਨੇ।
ਇੱਕ ਓਵਰ
ਦੂਜਾ ਰਾਉਂਡ ਸਟਾਰਟ ਹੋ ਗਿਆ।
ਮੇਰੇ ਹਿਸਾਬ ਨਾਲ ਨਹੀਂ ਹੋਇਆ।
ਇਹ ਆ ਉਧਰਲੇ ਪਾਸੇ 6 ਰਨਾਂ ਦੇ ਵਾਧੇ ਕਰਤੇ ਆ।
ਅੱਜ ਉਹੀ ਹਾਲ ਹੈ ਜਿਹੜੇ ਫਿਰ ਇੱਥੇ ਹੋਏ ਸੀ। ਚੋ
ਉਧਰਲੇ ਪਾਸੇ
ਵਾਹ ਤਾਂ ਗਿਆ, ਪਤਾ ਨਹੀਂ ਕੀ ਲੈਣਾ, ਰੋਟੀ ਲੈ ਕੇ ਆਇਆ।
ਬਾਲ ਆ ਜਿਹੜੀ ਡਾਟ ਹੋ ਚੁੱਕੀ ਆ।
ਯਾਰ ਰੋਟੀਆਂ
ਲੈ ਵੀ ਆਹ ਮੁੰਡਾ ਕਹਿੰਦੇ 21 ਦੀ 31 ਮੋੜਦਾ, ਜੇ ਛੱਕਾ ਖਾਂਦਾ ਤੇ ਬਾਲ। ਓਏ ਬਾਲ ਓਏ ਮੁੰਡਿਆ, ਓਏ ਵਾਹ ਓਏ। ਪਰ ਇਧਰਲੇ ਪਾਸੇ ਪਰਤਾ ਕੀ ਕਹੀ ਜਾਂਦਾ, ਉਹ ਨੋ ਬਾਲ ਦੇ ਫੈਸਲੇ, ਨੋ ਬਾਲ ਦੇ ਫੈਸਲੇ। ਉਹ ਹਾਰ ਗਿਆ ਜਗਰਾਤਾ।
ਬਈ ਮਾੜਾ ਸਕੋਰ ਦੇ ਧਿਆਨ ਰੱਖ ਲਈ ਚੰਗਾ, ਮੈਂ ਇਹਦੇ ਤੇ ਕਾਊਂਟਿੰਗ ਨਹੀਂ ਕਰੀ ਜਾਂਦਾ।
ਬਾਲ ਜਿਹੜੀ 9 ਹੋ ਚੁੱਕੀ ਆ,
ਇਹਦੇ ਇੱਧਰ ਕਰ ਲਾ, ਉਹ ਤਾਂ ਜਾਊ
ਮੈਂ
ਫਰੀ ਹਿੱਟ ਬਾਲ ਹੈ।
ਕਿ ਨਹੀਂ ਹੋਣੀ।
ਉਧਰਲੇ ਪਾਸੇ ਚੋਬਰ ਨੇ ਚਲਾਇਆ ਬੱਲਾ, 4 ਰਨ ਦੇ ਵਾਧੇ ਕਰ ਦਿੱਤੇ ਆਪਦੀ ਟੀਮ ਦੇ ਲਈ।
ਛੱਡਿਓ ਆਇਓ ਬਈ।
ਮੈਂ ਥੋੜੀ ਬੈਠਾ ਹੁਣ ਮੇਰਾ
ਫਰੀ ਹਿੱਟ ਤੇ 4 ਰਨ।
ਉਹ ਦੂਜਾ ਬਾਦ ਜਿਹੜਾ ਆਊਟ ਹੋ ਗਿਆ,
ਚੱਲ ਕੋਈ ਨਹੀਂ ਛੱਡ ਦੇ।
ਹਾਂ, ਉਹਨਾਂ ਚ ਫੜਾ ਤੇ ਕੁਰਸ ਆ, ਇਹੀ ਛਤਰੀ ਫੜਨੀ ਫੜਨੀ।
ਬਸ ਉੱਤੇ ਛਾਂ ਰੱਖ ਲਾ,
ਆਂਦਾ ਕਿ ਚੱਲੀ ਜਾਂਦਾ
ਹਾਂ, ਇਹਦੇ ਕੈਮਰੇ ਤੇ ਨਾ ਛਤਰੀ ਆਉਂਦੀ ਜਿਆਦਾ ਫਿਰ ਨਾ।
ਚੱਲੀ ਜਾਂਦਾ।
ਇਹ ਇੱਥੇ ਹੀ ਹੈ।
ਲੰਗਰ ਤਿਆਰ ਆ ਬਈ, ਜਿਹੜੇ ਮੇਰੇ ਭਰਾ ਨੇ ਲੰਗਰ ਛਕਣਾ, ਲੰਗਰ ਤਿਆਰ ਆ ਬਈ। ਡਾਟ ਬਾਲ।
ਆਹ ਦੇਖ ਲੈ ਯਾਰ, ਕੈਂਪਰ ਚ ਹੈਗਾ ਤਾਂ।
ਔਰ ਆਈ ਇੱਧਰ ਬਹਿ, ਇੱਥੇ ਬੈਠੀ ਛਤਰੀ ਲਾ ਕੇ, ਲਾਈਵ ਚੱਲੀ ਜਾਂਦਾ। ਪਹਿਲਾਂ ਖੇਡੇ ਸੀ ਬਈ ਤੂੰ? ਪਹਿਲੇ ਮੈਚ ਖੇਡੇ ਤੂੰ? ਨਹੀਂ ਖੇਡੇ ਯਾਰ ਤੂੰ।
ਮੈਂ ਤਾਂ ਖੇਡਿਆ, ਲਾ ਕੇ ਗਿਆ ਮੈਂ ਚੌਥਾ ਓਵਰ। ਪਾਣੀ ਹੈ ਨਹੀਂ ਮੈਨੂੰ ਲੱਗਦਾ ਯਾਰ ਨਾ।
ਬੜਾ ਸੋਹਣਾ ਓਵਰ ਪਾਇਆ ਮੁੰਡੇ ਨੇ,
ਅਗਲਾ ਬੰਦਾ ਇੱਕ ਬਾਈ ਯਾਰ ਮਾਰੀ ਦਾ ਸਲੋਬਰਾ ਮੇਰੇ ਤੋਂ।
ਪਰ ਜਿਹੜੀ ਨੋ ਸੱਟ ਗਿਆ ਨਾ, ਉਹ ਥੋੜਾ ਜਿਹਾ ਗਲਤ ਕੀਤਾ ਮੁੰਡੇ ਨੇ।
ਕਿੱਧਰ ਆਫ ਤੇ ਆ ਤਿੰਨ ਜਣੇ ਦੇਖੇ
ਬਾਈ ਸਕੋਰਿੰਗ ਵਾਲਾ ਭਰਾ ਮੇਰਾ ਅੰਬੀ ਕਿੱਥੇ, ਹੱਥ ਖੜਾ ਕਰ ਦੇ।
ਭੈਣ ਦੀ ਲੰਨ, ਪਾਣੀ ਵੀ ਮੁੱਕ ਗਿਆ।
11 ਆ ਗਏ ਨਾ, 14 ਪਹਿਲੇ 25 ਹੋ ਗਏ, 26 12 ਆ ਗਏ ਤੈਨੂੰ।
ਇੱਕ ਬੈਟ ਆ ਗਿਆ ਪਹਿਲਾਂ।
ਹਾਂ ਪਰ 12 26 ਹੋ ਗਏ। ਅੱਜ ਤੋਂ ਮੈਂ ਵੀ ਲਾਈਵ ਕਰਨ ਲੱਗ ਗਿਆ।
ਹੁਣ ਤੈਨੂੰ ਕੀ ਲੋੜ ਆ ਓਏ? ਚੰਗੀ ਭੈਣ ਬੈਟਿੰਗ ਬੋਲਿੰਗ ਕਹੀ।
ਆਹ ਕੰਮ ਲੋਟ ਆਪਣੇ ਲਈ। ਛੱਕਾ ਕੀ ਹੋ ਗਿਆ? ਬੌਲਾਂ ਹੀ ਰੱਦੜ ਜੀਆਂ ਹੋਊਗਾਂ ਬੰਗਾ,
ਅੰਪਾਇਰ ਬਾਈ 4 ਰਨ,
ਰੱਦੜ ਹੋਊਗਾ ਬੰਗਾ।
4 ਆ ਬਾਈ।
ਉਹ ਮਾਰੀ ਇੰਨਾ ਕਮਾਲ ਆ ਪਲਾੜ ਯਾਰ। ਨਹੀਂ ਕਿਹਾ ਤੈਨੂੰ ਕਿਹਾ ਸੀ।
ਲੋਰ ਬੋਲਾਂ ਉਹ ਸਾਰੀਆਂ ਭੈਣ ਦੀ ਵਿੱਚ ਮਰਵਾਈ ਜਾਂਦਾ ਬੋਲਾਂ।
ਚਲੋ ਓਵਰ ਕਿਵੇਂ ਬਾਜੂ ਓ ਯਾਰ, ਫਿਰ ਹੋਰ ਕਿਵੇਂ ਮਾਰਾਂ?
ਅੱਗੇ ਪਿੱਛੇ ਤਾਂ ਹੋਇਆ, ਆਪਾਂ ਉੱਥੇ ਹੀ ਖੜਾ ਥਾਂ ਤੇ, ਜਦੋਂ ਤੈਨੂੰ ਪਤਾ ਸਲੋਰਾਂ ਪਾਈ ਜਾਂਦਾ ਬੰਦਾ, ਹਿੱਲ ਹੁੱਲ ਲੈ ਮਾੜਾ ਮੋਟਾ।
ਹਿੱਲੇ ਹੀ ਸੀ। 31 ਹੋ ਗਏ। ਉਹ ਚੌਕਾ ਸੀਗਾ ਸਾਹਮਣੇ ਵੱਜੜਾ ਹੁਣ।
ਕਿਹੜਾ ਕਿਹੜਾ ਹੁਣ?
ਆਹ ਕੰਮ ਲੋਟ ਆ ਮੈਂ ਕਹਿਣਾ ਮੇਰੇ ਲਈ। ਕ੍ਰਿਕਟ ਛੱਡ ਦਈਏ। ਚੌਕਾ ਉਹ ਬੱਬੂ ਹੈ ਨਾਲ ਹੀ ਹੇੜ ਬੱਬੂ ਓਏ।
ਮੇਰਾ ਭਰਾ ਲਾਈ ਵਾਲਾ, ਕਿੰਨੇ ਓਵਰ ਹੋ ਗਏ ਤੇ ਕਿੰਨੇ ਰਨ ਹੋ ਗਏ? 2 ਓਵਰ 25 ਹੋ ਗਏ।
ਦੇਖ ਕੇ।
ਆ 3 ਬੋਲਾਂ 10 ਆ ਗਏ। 2 ਓਵਰ 25 ਤੇ 3 ਬੋਲਾਂ 10 ਆ ਗਏ ਪੌਣੇ।
ਓਏ ਬੱਬੂ, ਓਏ ਬੱਬੂ, ਥੋੜਾ ਪਰੇ ਹੋ ਕੇ ਖੇਡ।
2 ਓਵਰ 26 ਸੀ ਬਈ, 26।
5 ਓਵਰ
3 ਬੋਲਾਂ 10।
ਹੈ, 5 ਓਵਰ।
ਪੰਜ ਬੋਲ।
ਸ਼ਾਹ ਬੱਬੂ ਖਿੱਚ ਲਾ ਰਾ ਨੇ, ਦੋ ਤਿੰਨ ਟਾਵਰ ਲੈ ਲਾ।
ਘੇਰੇ ਦਾ ਇੱਕ ਓਵਰ ਹੀ ਆ।
ਸਾਹਮਣੇ ਪੈਂਦੀ ਹੋਈ ਬਾਲ।
ਜਾ ਪਲਾਟ ਮਾਰ ਕੇ ਖੇਡ।
ਆ ਮੁੰਡੇ ਨੇ ਕਹਿੰਦੇ ਬਹੁਤ ਸੋਹਣਾ ਕੈਚ ਫੜ ਲਿਆ।
ਭੱਲੇ ਨਾ।
ਬਈ ਇਹ ਟਾਂਗਾ ਪਾਉਣੀਆਂ ਯਾਰ, ਗਿੱਦੜਬਾਹਾ ਦੀ ਐਂਟਰੀ ਦੇ ਦਿਓ ਯਾਰ। ਯਾਰ ਇੰਨੀ ਵਾਰੀ ਕਹਿੰਦੇ ਤਾਂ ਬਾਬਾ ਵੀ ਮੰਨ ਜਾਂਦਾ ਬਈ ਯਾਰ, ਐਂਟਰੀ ਦੇ ਜੋ ਯਾਰ। ਉਧਰਲੇ ਪਾਸੇ ਏ ਏ, ਹਾਏ ਓਏ, ਹਾਏ ਰਾਹ 'ਚ ਹੀ ਸੱਟ ਲਈ, ਹਾਏ ਓਏ ਰਾਹ 'ਚ ਹੀ ਸੱਟ ਲਈ।
ਚਕਾਈ ਮਾੜਾ ਜਿਹਾ ਪਲਾਟ ਨੂੰ ਮੇਰੇ ਕਨੀ ਚਕਾਈ।
ਠੀਕ ਆ ਮੇਰੇ ਭਰਾ, ਬਹੁਤ ਵੱਡਾ ਧੰਨਵਾਦ ਹੈ ਮੇਰੇ ਭਰਾ ਜਗਰਾਤੇ ਦਾ।
ਬੈਟ ਬਦਲ ਲਾ ਯਾਰ, ਐਵੇਂ ਰੌਲਾ ਪਵਾਏਂਗਾ ਵਾਧੂ।
ਲੈ ਵੀ ਰੱਬ ਵੀ ਜਮਾਂ ਚੰਗਿਆੜੀ ਕੱਢੀ ਤੁਰਿਆ ਆਉਂਦਾ, ਗਰਮੀ ਬਹੁਤ ਜ਼ਿਆਦਾ ਏ। ਏ ਹਾਏ ਓਏ, ਇਹਨੂੰ ਪੱਲੀ ਪੁੱਲੀ ਲਾ ਦੋ ਏ, ਨਹੀਂ ਤਾਂ ਟੈਂਟ ਵਾਲੀ ਤਰਪਾਲ ਖੋਲ ਦੋ, ਕੀ ਪਤਾ ਮੇਰਾ ਭਰਾ ਫੜ ਲੇ। 3 ਓਵਰ 38 ਸਕੋਰ।
12 ਆ ਗਈਆਂ।
ਉਧਰ ਮੇਰਾ ਭਰਾ ਸੈਬਰ ਵੀ ਕਹਿੰਦੇ ਬਾਹਲੇ ਪਾਸੇ ਉਲਝਿਆ ਫਿਰਦਾ, ਬਾਹਲੀਆਂ ਜ਼ਿੰਮੇਵਾਰੀਆਂ ਨੇ, ਕਹਿੰਦੇ ਜਣੇ ਥੋੜੇ ਆ ਤੇ ਜ਼ਿੰਮੇਵਾਰੀਆਂ ਬਾਹਲੀਆਂ ਨੇ।